ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਦੋ ਤਿੰਨ ਵਾਰੀ ਕਾਫੀ ਵਧੀਆ ਤਰੀਕੇ ਦੇ ਨਾਲ ਮਤਲਬ ਕਿ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਨੀ ਆ। ਮੈਂ ਨਹੀਂ ਕਰਨੀ, ਭਾਜੀ ਮਨਜੀਤ ਹੋਣਾ ਨੇ ਕਰਨੀ ਆ, ਕਿਉਂਕਿ ਇਹ ਵੀਡੀਓ ਉਹਨਾਂ ਨੇ ਸਮਝਾਇਆ ਹੋਇਆ ਕਿ ਕਿਵੇਂ ਆਪਣੇ ਹੇਅਰ ਗਰੋਥ ਜਿਹੜੀ ਆ ਵਧਾ ਸਕਦੇ ਆ, ਸਿੱਕਰੀ ਤੋਂ ਕਿੱਦਾਂ ਆਪਾਂ ਮੁਕਤੀ ਪਾ ਸਕਦੇ ਆ, ਉਮਰ ਤੋਂ ਪਹਿਲਾਂ ਚਿੱਟੇ ਹੋਏ ਵਾਲਾਂ ਨੂੰ ਕਿਵੇਂ ਆਪਾਂ ਉਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਹਨਾ। ਜਿਹੜੇ ਮਾਰਕੀਟ ਵਿੱਚ ਮਿਲਦੇ ਤੇਲ ਉਹਨਾਂ ਨਾਲੋਂ ਕਿਤੇ ਅਲੱਗ ਤਰੀਕੇ ਨਾਲ ਬਣਦਾ ਇਹ ਤੇਲ ਜਿਹੜਾ ਵਾ ਤੁਸੀਂ ਹੁਣ ਇਸ ਵੀਡੀਓ ਦੇ ਜ਼ਰੀਏ ਬਣਦਾ ਵੇਖੋਗੇ। ਸਮਾਨ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਪਾਇਆ, ਕਿਹੜੇ ਤਰੀਕੇ ਨਾਲ ਤੇਲ ਬਣਾਇਆ ਹਨਾ। ਇਹ ਵੀਡੀਓ ਤੁਹਾਡੀ ਜਿਹੜੀ ਹੈ ਮਤਲਬ ਤੁਸੀਂ ਵੇਖੋਗੇ ਤੇ ਸ਼ੇਅਰ ਮੈਂ ਤੁਹਾਡੇ ਨਾਲ ਇਸ ਕਰਕੇ ਕਰ ਰਹੀ ਹਾਂ ਕਿ ਕਮੈਂਟ ਕਰ ਰਹੇ ਸੀ ਕਿ ਦੀਦੀ ਤੁਸੀਂ ਪਹਿਲਾਂ ਇਹ ਵਾਲੀ ਵੀਡੀਓ ਪਾਓ ਕਿ ਆਪਾਂ ਨੂੰ ਵਾਲਾਂ ਦੀ ਦਿੱਕਤ ਆ। ਤੇ ਉਸ ਤੋਂ ਅਗਲੀ ਵੀਡੀਓ ਜਿਹੜੀ ਆ ਉਹ ਆਪਾਂ ਵੈਸੇ ਤਿਆਰ ਬਣੀ ਹੋਈ ਆ, ਜਿਹੜੀ ਕਿ ਮਤਲਬ ਕੜੀ ਪੱਤੇ ਤੇ ਆਪਾਂ ਉਹਦੀ ਕਿੱਦਾਂ ਡੇਲੀ ਕਿੰਨੀ ਕੁਆਂਟਿਟੀ 'ਚ ਖਾਣਾ ਆ, ਉਹ ਵੀ ਆਪਣੇ ਵਾਲਾਂ 'ਤੇ ਵਰਕ ਕਰਦਾ ਹੈ ਨਾ। ਇਹ ਵੀਡੀਓ ਤੁਸੀਂ ਅੱਜ ਦੇਖੋ ਤੇ ਹੋ ਸਕਦਾ ਮੈਂ ਜੇ ਇਹ ਵੀਡੀਓ ਨੂੰ ਵਧੀਆ ਪਿਆਰ ਮਿਲਿਆ ਤੇ ਅਗਲੀ ਵੀਡੀਓ ਮੈਂ ਅਗਲੇ ਦਿਨ ਹੀ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰ ਦਿੰਨੀ ਆ ਕੜੀ ਪੱਤੇ 'ਤੇ। ਠੀਕ ਆ, ਕੜੀ ਪੱਤਾ ਵੀ ਤੁਸੀਂ ਨਾਲ ਦੀ ਨਾਲ ਚਟਣੀ ਦੇ ਰੂਪ 'ਚ ਖਾਣਾ ਵਾ ਤੇ ਉਹ ਵੀ ਨਾਲ ਦੀ ਨਾਲ ਹੀ ਮਤਲਬ ਕਿ ਵਾਲਾਂ ਦਾ ਬੜਾ ਫਾਇਦਾ ਕਰਦੀ ਆ। ਬਾਕੀ ਇਹ ਵਾਲੀ ਵੀਡੀਓ ਤੁਸੀਂ ਵੇਖੋ ਤੇ ਵੇਖ ਕੇ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਮੈਂ ਤੇਲ ਬਣਾਵਾਂ ਤੇ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਆ ਤੇ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਆਪਾਂ ਤੇਲ ਜਦੋਂ ਬਣਾਉਣਾ ਹੁੰਦਾ ਤੇ ਉਹਨੂੰ ਫਿਰ ਮਤਲਬ ਕਿ ਇੰਨਾ ਜਿਹੜਾ ਆ ਉਹ ਤੁਹਾਨੂੰ ਪਤਾ ਹੀ ਆ ਕਿ ਜੇ ਕੋਈ ਡਿਮਾਂਡ ਹੋਵੇ ਤਾਂ ਫਿਰ ਹੀ ਇੰਨਾ ਬਣਾਉਣ ਦਾ ਫਾਇਦਾ ਆ। ਥੋੜ੍ਹੀ ਜਿਹੀ ਕੋਸ਼ਿਸ਼ ਮੈਂ ਵੀ ਕਰੂੰਗੀ ਕਿ ਤੁਹਾਨੂੰ ਮੈਂ ਵੀ ਆਪਣੇ ਤਰੀਕੇ ਨਾਲ ਜਿੱਦਾਂ ਇਹਨਾਂ ਨੇ ਬਣਾਇਆ ਇਸ ਤਰੀਕੇ ਨਾਲ ਅਲੱਗ ਤਰੀਕੇ ਨਾਲ ਬਣਾ ਕੇ ਥੋੜ੍ਹਾ ਜਿਹਾ ਦਿਖਾਵਾਂ ਤੇ ਤੁਸੀਂ ਆਪਣੇ ਘਰੇ ਸਾਰੇ ਜਣੇ ਆਰਾਮ ਨਾਲ ਬਣਾ ਕੇ ਇਸ ਤੇਲ ਨੂੰ ਵਰਤੋ ਤੇ ਵਰਤ ਕੇ ਆਪਣੇ ਵਾਲਾਂ ਦੀ ਸਾਂਭ ਸੰਭਾਲ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਮੈਂ ਵੀ ਤੇਲ ਜਿਹੜੀ ਵਰਤ ਰਹੀ ਹਾਂ, ਮੈਂ ਤੇਲ ਇਹਨਾਂ ਦੇ ਕੋਲੋਂ ਲਿਆ ਕੇ ਰੱਖਿਆ ਹੋਇਆ ਵਾ, ਦੋ ਹਫ਼ਤੇ ਹੋ ਗਏ ਮੈਨੂੰ ਇਹ ਤੇਲ ਵਰਤਦੀ ਨੂੰ, ਹੈ ਨਾ। ਇਸ ਦੇ ਨਾਲ ਨਾਲ ਖਾਣਾ ਕੀ ਤੇ ਕੀ ਨਹੀਂ ਖਾਣਾ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਚੀਜ਼ ਵੀ ਨਾਲ ਰੈਡੀ ਕਰਕੇ ਦਿਖਾ ਦਿੰਦੇ ਹਾਂ। ਪਹਿਲਾਂ ਤੁਸੀਂ ਇਹ ਤੇਲ ਬਣਦਾ ਵੇਖੋ ਤੇ ਕੋਸ਼ਿਸ਼ ਕਰੋ ਇਹ ਵਾਲਾ ਸਮਾਨ ਖਰੀਦ ਕੇ ਲਿਆਓ ਪੰਸਾਰੀ ਦੀ ਦੁਕਾਨ ਤੋਂ, ਵਧੀਆ ਕੁਆਲਿਟੀ 'ਚ ਮਿਲ ਜਾਂਦਾ ਆ ਤੇ ਇਹ ਤੇਲ ਨੂੰ ਘਰੇ ਬਣਾ ਕੇ ਤਿਆਰ ਕਰੋ। ਧੰਨਵਾਦ ਜੀ ਤੇ ਵੀਡੀਓ ਜ਼ਰੂਰ ਵੇਖਿਓ, ਵੇਖ ਕੇ ਆਪਣਾ ਫਾਇਦਾ ਲਓ। ਇੱਕ ਗੱਲ ਹੋਰ, ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀਗਾ ਕਿ ਜਿਨ੍ਹਾਂ ਨੂੰ ਲਗਾਤਾਰ ਸਿਰ ਦਰਦ ਰਹਿੰਦਾ ਵਾ ਤੇ ਰਾਤ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਸਿਰ ਬੰਨ੍ਹ ਕੇ ਸੌਣਾ ਪੈਂਦਾ ਕਈਆਂ ਜਨਾਨੀਆਂ ਨੂੰ, ਕਈਆਂ ਔਰਤਾਂ ਨੂੰ, ਭੈਣਾਂ ਨੂੰ, ਹਨਾ। ਤੇ ਉਹਨਾਂ ਵਾਸਤੇ ਹੱਥ ਜੋੜ ਕੇ ਰਿਕੁਐਸਟ ਹੈ ਕਿ ਕੋਈ ਵੀ ਇਹਦੇ 'ਚ ਨੁਕਸਾਨ ਨਹੀਂ ਹੈਗਾ। ਤੁਸੀਂ ਬਦਾਮ ਰੋਗਨ ਜਿਹੜਾ ਤੇਲ ਮਿਲਦਾ ਆ ਨਾ ਉਹ ਲੈ ਕੇ ਆ ਜਾਓ ਆਪਣੇ ਘਰੇ ਤੇ ਰਾਤ ਨੂੰ ਜਦੋਂ ਸੌਣਾ ਆ ਦੋ ਬੂੰਦਾਂ ਜਿਹੜੀਆਂ ਵਾ ਆਪਣੇ ਖੱਬੇ ਪਾਸੇ ਤੇ ਉਸ ਤੋਂ ਬਾਅਦ 'ਚ ਦੋ ਤਿੰਨ ਮਿੰਟ ਠਹਿਰ ਕੇ ਦੋ ਬੂੰਦਾਂ ਜਿਹੜੀਆਂ ਤੇਲ ਦੀਆਂ ਸੱਜੇ ਪਾਸੇ ਨੱਕ ਦੇ ਪਾ ਕੇ ਥੋੜ੍ਹਾ ਜਿਹਾ ਆਰਾਮ ਨਾਲ ਪਿੱਛੇ ਨੂੰ ਲੇਟ ਜਾਣਾ ਆ ਤੇ ਇਸ ਤਰ੍ਹਾਂ ਹੀ ਤੁਸੀਂ ਸੌਣ ਦੇ ਵੇਲੇ ਪਾਉਣਾ ਹੈ ਨਾ। ਤੇ ਹਰ ਰੋਜ਼ ਦਿਨ ਵਿੱਚ ਜਿੱਦਾਂ ਸਵੇਰੇ ਸ਼ਾਮ, ਦਿਨ ਵਿੱਚ ਕਿਸ ਟਾਈਮ ਵੀ ਪਾ ਲਓ ਤੇ ਰਾਤ ਨੂੰ ਤੇ ਪਾਉਣਾ ਹੀ ਪਾਉਣਾ ਸੌਣ ਲੱਗਿਆ। ਦਸ ਪੰਦਰਾਂ ਦਿਨ ਜ਼ਰੂਰ ਵਰਤੋ। ਦਸ ਪੰਦਰਾਂ ਦਿਨ ਵਰਤਣ ਤੋਂ ਬਾਅਦ ਵੀ ਤੁਸੀਂ ਲਗਾਤਾਰ ਦੋ ਤਿੰਨ ਮਹੀਨੇ ਵਰਤਦੇ ਰਹਿੰਦੇ ਹੋ ਤੇ ਤੁਸੀਂ ਆਰਾਮ ਨਾਲ ਜਿਹੜੇ ਤੁਹਾਡੀਆਂ ਸਿਰ ਦੀਆਂ ਨਸਾਂ ਕਮਜ਼ੋਰ ਹੋਈਆਂ ਜਾਂ ਇਹਨਾਂ ਚੀਜ਼ਾਂ ਦੀ ਦਿੱਕਤ ਆ ਤੇ ਇਹਨਾਂ ਤੋਂ ਤੁਹਾਨੂੰ ਬੜਾ ਹੀ ਜ਼ਿਆਦਾ ਫਾਇਦਾ ਮਿਲੂਗਾ। ਇਹ ਸੌਖਾ ਜਿਹਾ ਤਰੀਕਾ ਵਾ, ਜ਼ਰੂਰ ਵਰਤੋ ਤੇ ਆਪੋ ਆਪਣੇ ਜਿਨ੍ਹਾਂ ਨੂੰ ਸਿਰ ਦੀ ਦਰਦ ਵਾ ਇਸ ਤੋਂ ਜਿਹੜੀ ਮੁਕਤੀ ਪਾ ਸਕਦੇ ਹੋ।
ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਵੀ ਆਪਾਂ ਵਾਲਾਂ ਨੂੰ ਕਾਲੇ ਕਰਨ ਲਈ ਤੇਲ ਬਣਾ ਰਹੇ ਹਾਂ ਸਿਰ ਦੇ ਵਾਲਾਂ ਲਈ। ਜਿਵੇਂ ਤੁਹਾਡੇ ਵਾਲ ਦੋ ਮੂੰਹੇ ਹੋ ਰਹੇ ਨੇ, ਝੜ ਰਹੇ ਨੇ, ਕੋਈ ਸਿੱਕਰੀ ਪੈ ਰਹੀ ਹੈ ਵਾਲਾਂ ਦੇ ਵਿੱਚ, ਵਾਲ ਤੁਹਾਡੇ ਬਹੁਤ ਜ਼ਿਆਦਾ ਝੜ ਰਹੇ ਨੇ, ਲੰਬੇ ਨਹੀਂ ਹੋ ਰਹੇ, ਗਰੋਥ ਨਹੀਂ ਹੋ ਰਹੀ ਵਾਲਾਂ ਦੀ, ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਨੇ, ਉਹਨਾਂ ਵਾਲਾਂ ਲਈ ਆਪਾਂ ਤੇਲ ਬਣਾ ਰਹੇ ਹਾਂ। ਆਪਾਂ ਇਹ ਹਰੇ ਔਲੇ ਲੈ ਆਂਦੇ ਤੇ ਆਪਾਂ ਹੁਣ ਇਹਨਾਂ ਨੂੰ ਧੋ ਰਹੇ ਹਾਂ। ਦੋ ਤਿੰਨ ਵਾਰ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਇਸ ਤੋਂ ਬਾਅਦ ਆਪਾਂ ਨੂੰ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚੋਂ ਕੱਢ ਕੇ ਸੁਕਾ ਲੈਣਾ। ਫਿਰ ਇਹਨਾਂ ਨੂੰ ਆਪਾਂ ਦਸ ਵੀਹ ਮਿੰਟ ਇਹਨਾਂ ਨੂੰ ਆਪਾਂ ਉਹਦੇ ਉੱਪਰ ਪਾ ਦੇਣਾ ਮੰਜੇ ਦੇ ਉੱਪਰ, ਤੇ ਹਵਾ ਲੱਗ ਜੂ ਥੋੜੀ ਜਿਹੀ। ਫਿਰ ਇਹਨਾਂ ਦੇ ਵਿੱਚੋਂ ਜਿਹੜਾ ਕੋਈ ਦਾਗੀ ਔਲਾ ਉਹਨੂੰ ਆਪਾਂ ਕਰਦ ਦੇ ਨਾਲ ਸਾਰਿਆਂ ਨੂੰ ਕੱਟਤਾ ਚੰਗੀ ਤਰ੍ਹਾਂ ਹਨਾ। ਕੱਟ ਕੇ ਹੁਣ ਇਹ ਵਧੀਆ ਤਿਆਰ ਹੋ ਜਾਣੇ ਔਲੇ ਆਪਣੇ ਪੂਰੇ ਸਾਫ਼ ਸੁਥਰੇ ਹੋ ਗਏ ਨੇ, ਕੋਈ ਡਸਟ ਨਹੀਂ ਰਹੀ ਇਹਨਾਂ ਦੇ ਵਿੱਚ। ਇਸ ਤੋਂ ਬਾਅਦ ਆਪਾਂ ਹੁਣ ਕੜਾਹੀ ਦੇ ਵਿੱਚ ਪਾਣੀ ਪਾ ਲੈਣਾ, ਪੰਜ ਸੱਤ ਲੀਟਰ ਪਾਣੀ ਪਾ ਕੇ ਫਿਰ ਇਹ ਔਲੇ ਆ ਜਿਹੜੇ, ਫਿਰ ਇਹ ਸਾਰੇ ਆਪਾਂ ਜਿਵੇਂ ਹੁਣ ਦੇਖ ਰਹੇ ਹੋ ਤੁਸੀਂ ਵਿੱਚ ਇਹਨਾਂ ਦੇ ਜਿਹੜਾ ਗੰਦੇ ਸੀਗੇ ਔਲੇ ਉਹ ਮਾੜੇ ਮੋਟੇ ਕੱਟ ਤੇ ਆਪਾਂ ਕੱਢਤੇ ਨੇ। ਸਫਾਈ ਕਰਕੇ ਫਿਰ ਇਹਦੇ ਵਿੱਚ ਆਪਾਂ ਪਾ ਕੇ ਘੱਟੋ ਘੱਟ ਇਹ ਆਪਾਂ ਇੱਕ ਤੋਂ ਦੋ ਘੰਟੇ ਇਹਨੂੰ ਸੇਕ ਲਵਾਉਣਾ, ਬਿਲਕੁਲ ਸਲੋ ਜੀ ਅੱਗ, ਮੱਧਮ ਜੀ ਅੱਗ ਦੇ ਉੱਪਰ ਆਪਾਂ ਇਹਨਾਂ ਨੂੰ ਰਿੱਝੀ ਜਾਣ ਦੇਣਾ। ਪਾਣੀ ਆਪਾਂ ਐਡ ਕਰ ਦਿੰਦੇ ਹਾਂ ਵੀ ਬਾਹਲਾ ਘੱਟ ਨਾ ਹੋਵੇ, ਮੱਧਮ ਜੀ ਅੱਗ ਲਾਤੀ ਆ, ਕਿਉਂਕਿ ਇਹ ਬਹੁਤ ਜ਼ਿਆਦਾ ਤੇਜ਼ ਅੱਗ ਤੇ ਨਹੀਂ ਉਬਾਲੇ ਜਾਂਦੇ ਹੁੰਦੇ। ਬਸ ਇਹਨਾਂ ਨੂੰ ਆਪਾਂ ਨਰਮ ਕਰਨਾ, ਨਰਮ ਕਰਕੇ ਫਿਰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲੈਣਾ ਇੱਕ ਵਾਰ ਦੁਬਾਰਾ। ਤੇ ਦੇਖੋ ਇਹਨਾਂ ਦਾ ਰੰਗ ਚੇਂਜ ਹੋ ਗਿਆ ਤੇ ਹੁਣ ਨਰਮ ਹੋ ਗਏ। ਹੁਣ ਇਹਨਾਂ ਨੂੰ ਆਪਾਂ ਕੱਢ ਕੇ ਤੋੜ ਕੇ ਦੇਖ ਲੈਂਦੇ ਆ ਵੀ ਹਾਂ ਇਹ ਟੁੱਟ ਰਹੇ ਨੇ, ਤਾਂ ਆਸਾਨੀ ਨਾਲ ਹੱਥ ਨਾਲ ਹੁਣ ਟੁੱਟ ਰਹੇ ਨੇ। ਤਾਂ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਕੀ ਕਰਨਾ, ਸਾਰਿਆਂ ਨੂੰ ਚੰਗੀ ਤਰ੍ਹਾਂ ਕ੍ਰੈਸ਼ ਕਰ ਲੈਣਾ, ਚੰਗੀ ਤਰ੍ਹਾਂ ਇਹਦੇ ਨਾਲ ਮਿੱਧ ਲਿਆ ਆਪਾਂ। ਹੁਣ ਸਾਰੇ ਆਪਾਂ ਫੇਰ ਪਾਣੀ ਦੇ ਵਿੱਚ ਪਾਉਣੇ ਆ ਦੁਬਾਰਾ। ਘੱਟੋ ਘੱਟ ਹੁਣ ਇਹਨੂੰ ਤਿੰਨ ਤੋਂ ਚਾਰ ਘੰਟੇ ਫੇਰ ਇਹਨੂੰ ਹਲਕਾ ਹਲਕਾ ਸੇਕ ਲੱਗੂ, ਤਾਂ ਉਹਦੇ ਨਾਲ ਜਿਹੜਾ ਇਹਨਾਂ ਦਾ ਰਸ ਹੋਊਗਾ ਸਾਰਾ ਪਾਣੀ ਦੇ ਵਿੱਚ ਆ ਜੂ। ਜਿੰਨਾ ਵੀ ਰਸ ਹੈ ਇਹਨਾਂ ਦੇ ਵਿੱਚ, ਜੋ ਵੀ ਇਹਨਾਂ ਦੇ ਵਿੱਚ ਤੇਲ ਆ, ਮਤਲਬ ਇਹ ਔਲਿਆਂ ਦਾ ਇੱਕ ਤਰ੍ਹਾਂ ਦਾ ਤੇਲ ਹੀ ਬਣ ਜਾਣਾ, ਉਹ ਸਾਰਾ ਰਸ ਇਹਦੇ ਵਿੱਚ ਆ ਜਾਣਾ। ਫਿਰ ਉਸ ਤੋਂ ਬਾਅਦ ਆਪਾਂ ਚਾਰ ਘੰਟੇ ਇਹਨੂੰ ਫੇਰ ਸੇਕ ਲਵਾਤਾ। ਫਿਰ ਇਸ ਸਾਰੇ ਚੀਜ਼ ਨੂੰ ਆਪਾਂ ਛਾਣ ਦੇਣਾ ਫੇਰ ਸਾਰੇ ਨੂੰ, ਜਿੰਨੀਆਂ ਗੁਠਲੀਆਂ ਕੱਟਲੀਆਂ ਹੋਣਗੀਆਂ, ਜਿੰਨਾ ਔਲੇ ਦਾ ਫੂਸਾ ਹੋਊ ਉਹ ਸਾਰਾ ਬਾਹਰ ਨਿਕਲ ਜੂ। ਇਹ ਹੁਣ ਆਪਾਂ ਲਗਾਤਾਰ ਇਹਨੂੰ ਸੇਕ ਲਵਾਈ ਜਾ ਰਹੇ ਹਾਂ ਤਿੰਨ ਚਾਰ ਘੰਟੇ, ਤੇ ਇਸ ਤਰ੍ਹਾਂ ਮਤਲਬ ਇਹਦੀ ਪ੍ਰਕਿਰਿਆ ਨੂੰ ਬਹੁਤ ਟਾਈਮ ਲੱਗ ਜਾਂਦਾ। ਇਹ ਸਾਰਾ ਆਪਾਂ ਗੁਠਲੀਆਂ ਗਾਠਲੀਆਂ ਕੱਢਤੀਆਂ, ਰਸ ਰਹਿ ਗਿਆ। ਇਹ ਤੋਂ ਬਾਅਦ ਫਿਰ ਆਪਾਂ ਜਿਹੜੀਆਂ ਜੜੀ ਬੂਟੀਆਂ ਤੁਹਾਨੂੰ ਦਿਸ ਰਹੀਆਂ ਨੇ, ਇਹ ਸਾਰੀਆਂ ਜਿਹੜਾ ਆਪਾਂ ਔਲੇ ਦੇ ਔਲੇ ਦਾ ਰਸ ਸੀਗਾ, ਪਾਣੀ ਸੀ, ਉਹਦੇ ਵਿੱਚ ਪਾ ਦੇਣੀਆਂ ਨੇ। ਇਹਦੇ 'ਚ ਹੁਣ ਜਿਵੇਂ ਇਹ ਜੜੀ ਬੂਟੀਆਂ ਤੁਹਾਨੂੰ ਸਾਫ਼ ਸੁਥਰੀਆਂ ਦਿਸ ਰਹੀਆਂ ਨੇ, ਇਹਦੇ 'ਚ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਨੇ ਮੋਟੀਆਂ ਮੋਟੀਆਂ ਮੈਂ ਤੁਹਾਨੂੰ ਗਿਣਾ ਦਿੰਦਾ।
ਜਿਵੇਂ ਇਹਦੇ 'ਚ ਆਂਵਲਾ, ਹਰੜ ਹੋ ਗਈ, ਕੜੀ ਪੱਤਾ ਹੋ ਗਿਆ, ਮੋਰਿੰਗੇ ਦੇ ਪੱਤੇ ਹੋ ਗਏ, ਅਮਰਵੇਲ ਹੋ ਗਈ। ਅਮਰਵੇਲ ਹੁੰਦੀ ਆ ਜਿਹੜੀ ਵਾਲਾਂ ਦੇ ਵਿੱਚ ਜਿੰਨੀ ਵੀ ਸਿੱਕਰੀ ਹੁੰਦੀ ਆ ਉਹਨੂੰ ਕੱਢ ਦਿੰਦੀ ਆ। ਇਹ ਸਾਰਾ ਕੜਾਹੀ 'ਚ ਆਪਾਂ ਇਹ ਸਾਰਾ ਕੁਝ ਪਾਤਾ। ਨਿੰਮ ਦੀ ਗਿਰੀ ਹੋ ਗਈ, ਜੇ ਕੋਈ ਜੂਆਂ ਪੈ ਰਹੀਆਂ ਨੇ ਕਿਸੇ ਦੇ ਵਾਰ-ਵਾਰ ਜਾਂ ਵਾਰ-ਵਾਰ ਸਿੱਕਰੀ ਹੋ ਰਹੀ ਆ, ਉਸ ਚੀਜ਼ ਨੂੰ ਖਾਰਸ ਹੋ ਰਹੀ ਆ ਵਾਲਾਂ 'ਚ, ਉਹਨੂੰ ਵੀ ਠੀਕ ਕਰ ਦਿੰਦੀ ਆ। ਵਾਲਾਂ ਨੂੰ ਕਾਲੇ ਕਰ ਰੱਖਣ ਲਈ ਭਰੰਗਰਾਜ ਹੋ ਗਿਆ, ਮਲੱਠੀ ਹੋ ਗਈ, ਗੁੜਹਲ ਦੇ ਫੁੱਲ ਹੋ ਗਏ, ਗੁਲਾਬ ਦੇ ਪੱਤੇ ਹੋ ਗਏ, ਕੰਟਕਾਰੀ ਹੋ ਗਈ, ਕਲੌਂਜੀ ਹੋ ਗਈ ਤੇ ਪਿਆਜ਼ ਦੇ ਬੀਜ ਸੀ ਉਹ ਵੀ ਵਿੱਚ ਪਾਏ ਆਪਾਂ ਇਹਦੇ, ਮੇਥੀ ਦਾਣਾ ਹੋ ਗਿਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ। ਇਹ ਤੋਂ ਇਲਾਵਾ ਜਿਵੇਂ ਹੁਣ ਮੰਨ ਲਓ ਤੁਸੀਂ ਜਟਾਮਾਸੀ ਹੁੰਦੀ ਆ ਸਿਰ ਦੇ ਦਿਮਾਗ ਦੇ ਲਈ, ਜਿਹੜਾ ਦਿਮਾਗ ਦੀ ਆਪਣੀ ਯਾਦਸ਼ਕਤੀ ਨੂੰ ਵਧਾਉਂਦੀ ਆ, ਉਹ ਵੀ ਪਾਈ ਗਈ ਆ, ਬ੍ਰਹਮੀ ਪਾਈ ਗਈ ਆ, ਸ਼ੰਖ ਪੁਸ਼ਪੀ ਪਾਈ ਗਈ ਆ। ਹੁਣ ਇਹ ਸਾਰੀਆਂ ਜੜੀ ਬੂਟੀਆਂ ਪਾਉਣ ਤੋਂ ਬਾਅਦ ਅੱਠ ਦਸ ਘੰਟੇ ਆਪਾਂ ਇਹਨੂੰ ਉਬਾਲ ਲਿਆ ਫਿਰ ਦੁਬਾਰਾ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੇਲ ਐਡ ਕਰਤੇ ਨੇ, ਜਿਵੇਂ ਕਿ ਨਾਰੀਅਲ ਦਾ ਤੇਲ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ, ਇਹ ਐਡ ਕਰਤੇ। ਫਿਰ ਉਹਨੂੰ ਅੱਠ ਦਸ ਘੰਟੇ ਆਪਾਂ ਸਲੋ ਅੱਗ ਤੇ ਰਿੰਨਤਾ। ਅੱਠ ਦਸ ਘੰਟੇ ਰਿੰਨਣ ਤੋਂ ਬਾਅਦ ਆਪਣਾ ਤੇਲ ਹੈ ਜਿਹੜਾ ਤਿਆਰ ਹੋ ਜਾਂਦਾ। ਉਹਦੇ ਵਿੱਚੋਂ ਫਿਰ ਆਪਾਂ ਇਹਨੂੰ ਸਾਰੇ ਨੂੰ ਜਿੰਨਾ ਤੇਲ ਹੁੰਦਾ, ਇਹ 'ਚ ਜਿੰਨਾ ਕੂੜਾ ਕਰਕਟ ਜਿਹਾ ਬਣ ਗਿਆ ਵਾ ਸਾਰਾ, ਇਹ ਸਾਰਾ ਆਪਾਂ ਕੱਢ ਦੇਣਾ। ਆਪਾਂ ਇਹਨੂੰ ਛਾਣ ਲੈਣਾ, ਫਿਰ ਚੰਗੀ ਤਰ੍ਹਾਂ ਬਰੀਕ ਜਾਲੀ ਨਾਲ ਛਾਣ ਦੇਣਾ। ਛਾਣਨ ਤੋਂ ਬਾਅਦ ਫਿਰ ਆਪਾਂ ਇਹਨੂੰ ਚਾਰ ਘੰਟੇ ਸੇਕ ਲਵਾਇਆ ਵੀ ਜਿਹੜਾ ਮਾੜਾ ਮੋਟਾ ਕੋਈ ਵਿੱਚ ਪਾਣੀ ਦਾ ਅੰਸ਼ ਰਹਿ ਜਾਵੇ, ਤੇ ਉਹ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ ਫਿਰ ਆਪਣਾ ਤੇਲ ਆ ਜਿਹੜਾ ਹੁਣ ਬਿਲਕੁਲ ਤਿਆਰ ਹੋ ਗਿਆ। ਆਯੁਰਵੈਦਿਕ ਵਿਧੀ ਨਾਲ ਇਹ ਤੇਲ ਤਿਆਰ ਹੋ ਗਿਆ। ਹੁਣ ਸਿਰ ਦੇ ਵਾਲਾਂ ਲਈ ਤੁਸੀਂ ਜੇ ਕੋਈ ਤੇਲ ਕਿਸੇ ਨੇ ਮੰਗਵਾਉਣਾ ਤਾਂ ਆਰਡਰ ਕਰਕੇ ਮੰਗਵਾ ਸਕਦੇ ਹੋ। ਇਹਦੇ ਵਿੱਚ ਜੜੀ ਬੂਟੀਆਂ ਪਾਈਆਂ ਸਾਰੀਆਂ ਤੁਹਾਨੂੰ ਦਿਖਾਤੀਆਂ ਨੇ ਅਸੀਂ। ਤੇ ਇਹਨੇ ਕੰਮ ਕੀ ਕੀ ਕਰਨੇ ਆ, ਤੁਹਾਡੀ ਯਾਦ ਸ਼ਕਤੀ ਵੀ ਵਧਾਉਣੀ ਆ, ਕਿਉਂਕਿ ਬ੍ਰਹਮੀ, ਸ਼ੰਖ ਪੁਸ਼ਪੀ ਤੇ ਜਟਾਮਾਸੀ ਪਾਏ ਗਏ ਨੇ ਇਹਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਜੜੀ ਬੂਟੀਆਂ ਵਧੀਆ ਵਰਤੀਆਂ ਗਈਆਂ ਨੇ, ਇਹਦੇ ਨਾਲ ਤੁਹਾਡੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਵੀ ਲੰਬੀ ਹੋਣੀ ਆ, ਵਾਲਾਂ ਦੇ ਵਿੱਚ ਸਾਈਨ ਵੀ ਆਉਣੀ ਆ, ਕੋਈ ਸਿੱਕਰੀ ਦੀ ਪ੍ਰੋਬਲਮ ਆ ਉਹ ਵੀ ਠੀਕ ਹੋਣੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਚਮੜੀ ਦਾ ਰੋਗ ਆ ਸਿਰ ਦੇ ਵਿੱਚ ਉਹ ਵੀ ਇਹਨੇ ਠੀਕ ਕਰ ਦੇਣਾ। ਇਹਦੇ ਹੋਰ ਵੀ ਬਹੁਤ ਸਾਰੇ ਫਾਇਦੇ ਨੇ। ਸੌ ਗ੍ਰਾਮ ਤੇਲ ਦਾ ਰੇਟ ਦੋ ਸੌ ਸੱਠ ਰੁਪਏ ਹੁੰਦਾ। ਦਿੱਤੇ ਗਏ ਨੰਬਰ ਤੇ ਕਾਲ ਕਰਕੇ ਆਰਡਰ ਦੇ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।